ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਠੀਕ ਠਾਕ ਹੋਵੋਗੇ? ਅਸੀਂ ਵੀ ਸਾਰੇ ਠੀਕ ਠਾਕ ਹਾਂ।
ਅਸੀਂ ਵੀ ਠੀਕ ਠੀਕ ਠਾਕ ਹੈ। ਤੇ ਅੱਜ ਦਾ ਸਾਡਾ ਸਪੈਸ਼ਲ ਵਲੌਗ ਆ ਜੀ, ਆਪਾਂ ਲੱਗੇ ਵਾਂ ਕਿਹੜੇ ਲੱਡੂ ਬਣਾਉਣ?
ਮੇ ਮੋਟ ਮੁੱਠ ਵਾਲੇ।
ਮੋਠ ਵਾਲੇ ਲੱਡੂ, ਜਿਹੜੇ ਭਾਜੀ ਨੀ ਜਿੱਦਾਂ ਪਾਈ ਦੀ, ਉਹ ਵਾਲੇ ਲੱਡੂ ਘਰ ਬਣਾਉਣ ਲੱਗੇ ਵਾਂ।
ਹਾਂ, ਘਰ ਲੱਡੂ ਘਰ
ਤੇ ਤੁਹਾਨੂੰ ਸਾਰੋ ਕੱਲੀ ਕੱਲੀ ਚੀਜ਼ ਦੱਸਾਂਗੇ, ਕੀ ਕੀ ਪਾਉਣਾ, ਕਿੱਦਾਂ ਕਿੱਦਾਂ ਬਣਾਉਣੇ। ਮਿਲਦੇ ਆ ਜੀ, ਚਲੋ।
ਸਪੈਸ਼ਲ ਬਣਨਗੇ ਸਾਡੇ ਲੱਡੂ।
ਗਾਇਸ, ਕੀ ਲਿਆ?
ਸ-
ਸੌਗੀ ਤੇ ਆ ਚਿੱਟੇ ਚਿੱਟੇ ਕੀ ਹੁੰਦੇ ਮੰਮਾ?
ਉਹ ਵਿੱਚ ਮਗਜ ਵਾਲੇ ਹੈਗੇ ਸੀ, ਵਿੱਚ ਥੋੜੇ ਪਾ ਲਏ।
ਮਗਜ। ਆ ਸੌਂਫ ਆ, ਆ ਚੈਰੀ ਵਾ, ਆ ਜੋਟ ਆ ਤੇ ਆ ਖੰਡ ਆ।
ਖੰਡ ਜੇ ਹੋਰ ਹੈਗੀ ਬਰੀਕ ਪਈ ਕੁਛ।
ਉਹ ਹਜੇ ਕਰਨੀ। ਇੱਧਰ ਮੈਂ ਮੈਂ ਆਪਣੇ ਲਈ ਵੈਸੇ ਲੱਗੀ, ਆਪਾਂ ਪਾਸਤਾ ਬਣਾਉਣ ਲੱਗੇ, ਨਾਲ ਹੀ ਵਾਈਟ ਸੌਸ ਪਾਸਤਾ ਬਣ ਲੱਗਾ ਵਾ ਤੇ ਉਹ ਵੀ ਖਾਣਾ ਵਾ, ਤੇ ਵੇਖ ਸਕਦੇ ਜੋ। ਤੇ ਕਰੋ ਸ਼ੁਰੂ ਮੰਮੀ। ਗਾਇਸ, ਇੱਧਰ ਮੰਮੀ ਕੀ ਕਰਨ ਦੇ?
ਤੇਰਾ ਬਾਪੂ ਨੇ ਲੱਡੂ ਬਣਾਉਣੇ।
ਰਵਾ ਭੁੰਨਿਆ ਜਾਣ ਦਿਆ ਹਜੇ, ਹਨਾ?
ਹਾਂ, ਭੁੱਜਣ ਡਿਆ ਉਹ।
ਟਾਈਮ ਲੱਗ ਜਾਣਾ।
ਅਜੇ ਲੱਗਣੇ ਦਸ ਮਿੰਟ, ਲਾ ਲਓ ਤੇ ਫਿਰ ਫਿਰ ਵਧੀਆ ਬਣਦੇ ਲੱਡੂ।
ਤੇ ਉਹ ਸਮਾਨ?
ਉਹ ਸਮਾਨ ਆਵੇ ਰੱਖਿਆ ਪਾਉਣਾ ਸਾਰੇ ਦੇ ਵਿੱਚ, ਰਵੇ ਚ ਹੀ।
ਹੂੰ ਅੱਛਾ।
ਖੰਡ ਜੇ ਬਰੀਕ ਕਰਨੀ।
ਅੱਛਾ ਅੱਛਾ। ਤੇ ਵੇਖ ਸਕਦੇ ਜੋ ਗਾਇਸ, ਇੱਧਰ ਮੰਮੀ ਕਰਨ ਦਾ ਪਈ ਜੀ, ਰਵਾ ਭੁੰਨਣ ਦਾ ਪਏ ਵਾ। ਜਦੋਂ ਹੁੰਦਾ ਵਾ ਤੇ ਫਿਰ ਤੁਹਾਨੂੰ ਬੈਕ ਟੂ ਵਲੌਗ ਤੁਹਾਨੂੰ ਹਨਾ ਬਾਅਦ ਚ ਵਿਖਾਉਣਾ।
ਰਲਾ ਕੇ ਦਿਖਾਉਂਦੇ ਫਿਰ।
ਹੂੰ ਹਾਂ।
ਹੈਲੋ ਗਾਇਸ, ਹੁਣ ਮੈਂ ਰਲਾਉਣ ਲੱਗੀ ਆ
ਕੀ ਕਰਨ ਦੇ ਹੁਣ? ਅੱਛਾ
ਲੱਡੂਆਂ ਦੀ ਪੰਜੀਰੀ।
ਅੱਛਾ, ਰਲਾਤੀ। ਕਿੰਨਾ ਸੋਹਣਾ ਬਣਿਆ ਹਨਾ।
ਹੂੰ
ਤੇ ਗਾਇਸ, ਮੰਮੀ ਨੇ ਰਲਾਤੀ ਆ, ਵੇਖ ਸਕਦੇ ਜੋ।
ਇਹ ਲੱਡੂ ਗਾਇਸ, ਘਰ ਦੇ ਹੱਥ ਦੇ ਲੱਡੂ ਬਣਾਉਣ ਲੱਗੇ ਆ ਇਹ।
ਤੇ ਗਾਇਸ, ਹੁਣ ਜਦੋਂ ਹੋ ਜਾਣਗੇ ਫਿਰ ਆਪਾਂ ਤੁਹਾਨੂੰ ਬੈਕ ਟੂ ਬਾਅਦ ਚ ਵਿਖਾਉਂਦੇ ਹਨਾ।
ਗਾਇਸ, ਲੱਡੂ ਬਣਾਉਣ ਡਈ, ਕੱਲੀ ਲੱਗੀ ਪੈਸਾ ਜਿਵੇਂ ਬਣਾ ਲੈਣੀ ਆ।
ਕੀ ਕਰਨ ਦੇ ਹੁਣ? ਗਾਇਸ, ਮੰਮੀ ਹੌਲੀ ਹੌਲੀ ਕੱਲੀ ਦਈ ਵਾ, ਵੇਖੋ।
ਹਾਂ, ਘਰ ਕੋਈ ਨਹੀਂ ਡੈਡੀ ਨੇ ਕਿਹਾ, ਕਹਿੰਦੇ ਡੈਡੀ ਟਿੱਕੇ ਕੱਢ ਦੇਣਗੇ ਮੈਨੂੰ।
ਨਾਲ ਨਾਲ ਟਿੱਕੀਆਂ ਕੱਢਣ ਦੀ, ਨਾਲ ਨਾਲ ਲੱਡੂ ਬਣਦੇ।
ਹਾਂ, ਦਸ ਬਾਰਾਂ ਟਿੱਕੇ ਕੱਢ ਕੇ ਤੇ ਫਿਰ ਬਣਾ ਲੈਣਾ ਲੱਡੂ ਬਣਾ ਜਾਂਦੇ।
ਹੂੰ ਵੇਖੋ ਗਾਇਸ, ਤੇ ਗਾਇਸ, ਜਦੋਂ ਹੋ ਜਾਣਗੇ ਲੱਡੂ ਰੈਡੀ ਤੇ ਫਿਰ ਤੁਹਾਨੂੰ ਬੈਕ ਟੂ ਵਲੌਗ ਹੋਣੇ ਬਾਅਦ ਵਿੱਚ।
ਆਟਾ ਵਧੀਆ।
ਗਾਇਸ, ਮੰਮੀ ਅਜੇ ਵੇਖੋ ਕਰਨ ਦੀ। ਹੈਲੋ ਮੰਮਾ, ਕੀ ਕਰਨ ਦੇ?
ਚਾਹ ਪੀਣ ਦੀ ਥੱਕ ਗਈ ਹਾਂ ਮੈਂ, ਚੱਲ ਚਾਹ ਕੱਪ ਪੀਣੀ ਤੇ ਬਣਾਉਣ ਡਈ।
ਤੇ ਆਹ ਟਿੱਕੀਆਂ ਵੇਖ ਸਕਦੇ ਜੇ ਤੁਸੀਂ।
ਕਿਆ ਵੇਲ ਲਵਾਂ।
ਹਮ ਇੱਧਰ ਕੈਮਰਾ ਵੀ ਖੋਲ੍ਹਿਆ ਜਾਂਦਾ ਹਨਾ।
ਉਹ ਉਹ ਟੁੱਟੇ।
ਆ ਪੰਜੀਰੀ ਵਧੀਆ ਬਣੀ ਆ ਹਨਾ, ਟੇਸਟੀ ਬਣੀ ਨਾ।
ਬਹੁਤ ਵਧੀਆ, ਇੰਨੀ ਟੇਸਟੀ।
ਗਾਇਸ, ਵੇਖੋ ਰੰਗ ਵੀ ਕਿੰਨਾ ਵੈਸੇ ਵੀ।
ਲਾਲ ਮਿਰਚ ਚੰਗੀ ਨਹੀਂ ਲੱਗੀ।
ਹਮ
ਲਾਲ ਲੱਗੇ ਖਾਣ ਜੀ ਵਰਤਾ ਨੇ।
ਕਿੱਦਾਂ ਭਰਦੇ ਜੇ ਦੱਸੋ?
ਚੱਲ
ਏਦਾਂ ਨਾ ਪਹਿਲਾਂ।
ਕੀ ਵੇਲ ਲਈ ਆ।
ਹਮ ਅੱਛਾ, ਪਾਣੀ ਲਾਉਣਾ।
ਨਾ ਕੱਟੇ ਨਾ। ਖਾਣ ਨੂੰ ਬਹੁਤ ਟੇਸਟੀ ਲੱਗਦੇ ਆ। ਹੱਥ ਨਾਲ ਟੇਸਟੀ ਲੱਗਦੇ ਆ।
ਹੁਣ ਤੁਹਾਨੂੰ ਗਾਇਸ ਮਿਲਦੇ ਬਾਅਦ ਚ। ਮੈਂ ਅੰਦਰ ਹੁੰਦੀ ਆ। ਗਾਇਸ, ਜੇ ਨਹੀਂ ਬਣੇ ਹੋਣ ਵੇਖ ਸਕਦੇ ਜੋ। ਹੁਣ ਸੁੱਕ ਜਾਣਗੇ ਨਾ ਲੱਡੂ, ਵੇਖ ਸਕਦੇ ਜੋ। ਮਿਲਦੇ ਤੁਹਾਨੂੰ ਬੈਕ ਟੂ ਵਲੌਗ ਚ।
ਕਰਨ ਦੇ ਕੰਮ ਵਿੱਚ ਨਾ ਚੜੋ, ਉੱਤੇ ਨਾ ਚੜੋ, ਪਿੱਛੇ ਕਰਕੇ ਮੈਂ
ਬੋਲੋ ਵੀ ਨਾ। ਗਾਇਸ, ਤਲਨ ਲੈ ਬੋਲ, ਮੈਂ ਤਾਂ ਬੋਲਿਆ ਜਾਂਦਾ।
ਹੈਲੋ ਗਾਇਸ, ਹੁਣ ਲੱਡੂ ਤਲਣ ਡੈ ਪਏ ਆ ਤੇ ਕਿਉਂਕਿ ਸੁੱਕ ਗਏ ਲੱਡੂ ਤੇ ਹੁਣ ਅਸੀਂ ਫਰਾਈ ਆ ਕਿ ਚਲ ਕਰ ਲਈਏ। ਤੇ ਦੇਖ ਸਕਦੇ ਤੁਸੀਂ ਗਾਇਸ, ਘਰ ਦੇ ਲੱਡੂ, ਆਜੋ ਖਾ ਲਓ ਗਾਇਸ ਤੁਸੀਂ।
ਗਾਇਸ, ਜਦੋਂ ਸਾਰੇ ਡੀਪ ਫਰਾਈ ਹੋ ਜਾਣਗੇ, ਫਿਰ ਤੁਹਾਨੂੰ ਬੈਕ ਟੂ।